ਹੈਲੋ ਉਹ ਵੀਰ ਜੀ ਮੈਂ ਸਵੇਰ ਦਾ ਭੁੱਖਾ ਪਣਾ ਮੈਂ ਇਹਦੇ ਕੁਝ ਖਾਦਾ ਹੋਣੀ ਆ ਤੁਹਾਡਾ ਘਰ ਲੱਭ ਲੱਭ ਮੈਂ ਕਮਲਾ ਹੋ ਗਿਆ ਹਾਂ ਕਿੱਥੇ ਆ ਤੁਸੀਂ ਇੱਥੇ ਅੱਡੇ 'ਚ ਆ ਜਾਓ ਫਿਰ ਮੱਡੇ 'ਚ ਬੈਠਾ ਜਾ ਇੱਥੇ ਮੈਨੂੰ ਲੱਭ ਲਓ ਆਪੇ ਆ ਕੇ ਮੈਂ ਤੇ ਹੁਣ ਤੁਹਾਨੂੰ ਲੱਭ ਲੱਭ ਕੇ ਥੱਕ ਗਿਆ ਹਾਂ ਤੁਸੀਂ ਤੇ ਸਵੇਰ ਦੇ ਮੈਨੂੰ ਲੱਭਣ ਨਹੀਂ ਜੜਾ ਚਲੋ ਸਹੀ ਆ ਜਾਓ ਮੈਂ ਤੇ ਕੋਈ ਚਾਹ ਪਾਣੀ ਪੀਵਾਂ ਮੇਰੇ ਭੁੱਖਾ ਤੇ ਸਵੇਰ ਦਾ ਉਹ ਪਾ ਰਾ ਤਰੰਦਰ ਨੂੰ ਜਾਂਦਾ ਉਹ ਰਾਹ ਪੁੱਛਣਾ ਕਿ ਵੇਲੇ ਬੰਦੇ ਨੂੰ ਪੁੱਛ ਕੰਮਕਾਰ ਵਾਲਿਆਂ ਨੂੰ ਕੀ ਪੁੱਛਣ ਡਿਆ ਵਾ ਭਰਾਵਾ ਮੈਂ ਕਿਹੜਾ ਜਾਣਾ ਚੱਲ ਪੁੱਛ ਹੀ ਲਿਆ ਜਾ ਜਾਣਾ ਨਹੀਂ ਤੇ ਪੁੱਛਣ ਕਿ ਡਿਆ ਵਾ ਇਹ ਨਾਲੇ ਰਾਹ ਇੱਥੇ ਰਿੰਦੇ ਹੁੰਦੇ ਆ ਆਪ ਨੂੰ ਹੀ ਜਾਣਾ ਪੈਂਦਾ ਵਾ ਚੱਲ ਭਰਾਵਾ ਆ ਖਾਨ ਨੂੰ ਕੀ ਕੀ ਰੱਖਿਆ ਓਏ ਆਪਣੇ ਕੋ ਰੇਤ ਬੱਜਰੀ ਆ ਮੋਟੀ ਆ ਬਰੀਕ ਆ ਉਹ ਗੁੰਗਾ ਟੈਨ ਨੂੰ ਨਹੀਂ ਦਿੰਦਾ ਕੀ ਆ ਖਾਨ ਨੂੰ ਤੇ ਗੁਰਵਾ ਮੂੰਹ ਬੋਲ ਕੇ ਦੱਸ ਦੇ ਕੇ ਆਪਾਂ ਮੂੰਹ ਬੋਲ ਕੇ ਨਹੀਂ ਦੱਸ ਦੇਣ ਦੇ ਉਹ ਬੋਲ ਕੇ ਤਾਂ ਦੱਸੀਦਾ ਵਾ ਆਪਣੇ ਕੋ ਪਕੌੜੇ ਆ ਸਮੋਸੇ ਆ ਪਾਪੜ ਤੇ ਪਹੁੰਚੇ ਉਹ ਪਹੁੰਚੇ ਉਹ ਇਹ ਕਿਹੜੇ ਪਹੁੰਚੇ ਆ ਉਹ ਇਹ ਉਹੀ ਪਹੁੰਚੇ ਪਹੁੰਚੇ ਨਹੀਂ ਪਹੁੰਚੇ ਨਹੀਂ ਪਹੁੰਚੇ ਤੇ ਜੇ ਅਗਲਾ ਪੈਸੇ ਦੇ ਦੇ ਫਿਰ ਵੀ ਨਹੀਂ ਪਹੁੰਚੇ ਫੇ ਆਪਾਂ ਵੇਸਣ ਲਾ ਕੇ ਛੱਡ ਦਈਦਾ ਕੜਾਈ 'ਚ ਅੱਗੇ ਅਗਲੇ ਦੀ ਕਿਸਮਤ ਬਾਕੀ ਤੂੰ ਦੱਸ ਤੂੰ ਕੀ ਖਾਣਾ ਈ ਉਹ ਭਰਾਵਾ ਮੈਨੂੰ ਵੀ ਕੋਈ ਖਵਾ ਦੇ ਪਰ ਕੋਈ ਹੋਰ ਨਹੀਂ ਆਟਮ ਹੈਗੀ ਆਪਣੇ ਕੋਲ ਹੋਇਆ ਆਟਮ ਆਟਮਾ ਗੁਰੂ ਆਇ ਇੱਕ ਤੋਂ ਇੱਕ ਅਪੁਰਝੀ ਆਵੇ ਆਂਡਾਪੁਰ ਜੀ ਪਾਂਡਾਪੁਰ ਜੀ ਖਾਂਡਾਪੁਰ ਜੀ ਗਾਂਡਾਪੁਰ ਆਂਡਾਪੁਰ ਜੀ ਕੋਈ ਇਹ ਕੜੀ ਪੁਰਜੀ ਆ ਓਏ ਗੰਡੇ ਵਾਲੀ ਆ ਨਾ ਪ੍ਰਦੇਸੀ ਭਰਾ ਵੀ ਆ ਜਾਂਦੇ ਨੇ ਆਪਣੇ ਗੰਡੇ ਵਾਲੀ ਤੇ ਤੂੰ ਚੰਗੀ ਹਿੰਦੀ ਪੰਜਾਬੀ ਜੀ ਰਲਾ ਕੇ ਬੈਠਾ ਗਾਂਡਾਪੁਰ ਗੁਰੂਆ ਵੇ ਨਹੀਂ ਮੈਨੂੰ ਸਹੀ ਲੱਗਾ ਕੋਈ ਉਬਲਿਆਂ ਚ ਨਹੀਂ ਹੈਗੀ ਗੱਲ ਆ ਗੁਰੂ ਆ ਉਬਲਿਆਂ ਚ ਉਹ ਦੇਸੀ ਆਂਡਾ ਫਾਰਮੇ ਆਂਡਾ ਛਤਰਮੁਰਗ ਦਾ ਕੁੜਕਨਾਹ ਦਾ ਵੱਡੇ ਪ੍ਰੈਸ਼ਨ ਵਾਲਾ ਆਂਡਾ ਤੁਸੀਂ ਦੱਸੋ ਖਾਣਾ ਕਿਹੜਾ ਵਾ ਸਾਰੀਆਂ ਵੈਰਾਈਟੀਆਂ ਰੱਖੀਆਂ ਆਪਾਂ ਉਹ ਵੱਡੇ ਪ੍ਰੈਸ਼ਨ ਵਾਲਾ ਆਂਡਾ ਓਏ ਇਹ ਕਿਹੜਾ ਆਂਡਾ ਹੁੰਦਾ ਹੈ ਰ ਮਗਰੀ ਸੁਣਿਆ ਨਹੀਂ ਆ ਉਹ ਤੂੰ ਹੀ ਕਿਥੋਂ ਸੁਣਨੇ ਆਲੇ ਨਵੇਂ ਚੱਲੇ ਆ ਨਾ ਸਾਡੇ ਇੱਧਰ ਆ ਗਏ ਤੁਹਾਡੇ ਲਿਆਉਣੇ ਹੋਣੇ ਆ ਉਹ ਮੈਂ ਕਿਹੜਾ ਖੜੱਪੇ ਤੋਂ ਉੱਠ ਕੇ ਆ ਗਿਆ ਵਾ ਵੀ ਜਿਹੜਾ ਜੁਗ ਪਲਟ ਗਿਆ ਵਾ ਉਹ ਵੱਡੇ ਪ੍ਰੈਸ਼ਨ ਵਾਲੇ ਆਂਡਿਆਂ ਦਾ ਕੀ ਚੱਕਰ ਆ ਉਹ ਚੱਕਰ ਚੱਕਰ ਭਾਉ ਕੋਈ ਨਹੀਂ ਆ ਗੱਲ ਅਸਲ 'ਚ ਪਤਾ ਕੀ ਆ ਕੁਕੜੀਆਂ ਦੀ ਹੋ ਗਈ ਬੱਸ ਉਹਨਾਂ ਨੇ ਕਰਤੀ ਹੜਤਾਲ ਉਹ ਆਂਦੀ ਆ ਕਿ ਜਨਾਨੀਆਂ ਦੋ ਦੋ ਤੇ ਅਸੀਂ 100 100 ਅਗਲੇ ਭਾਈ ਜਨਾਨੀ ਮਾ ਧਿਆਨ ਕੌਣ ਖਪੇ ਉਹਨਾਂ ਨੇ ਉਹ ਵੱਡੇ ਪ੍ਰੈਸ਼ਨ ਵਾਲੀ ਤੇ ਤੂੰ ਫੇਰ ਨਹੀਂ ਦੱਸੀ ਓਏ ਉਹੀ ਬਾਈਪਾਸ ਬਾਰੋ-ਬਾਰ ਸਰਜਰੀ ਡੁਪਲੀਕੇਟ ਦਾ ਬਣਾਉਂਦਾ ਵੇ ਆਣਾ ਹੁਣ ਤੇ ਤੂੰ ਡੁਪਲੀਕੇਟ ਆਂਡੇ ਵੇਚਦਾ ਫਿਰ ਇੱਥੇ ਉਹ ਨਹੀਂ ਨਹੀਂ ਪਾਜੀ ਆਪਣਾ ਦੇ ਕੰਮ ਐ ਇੱਕ ਨੰਬਰ ਦਾ ਆਪਾਂ ਸਭ ਕੁਆਲਿਟੀ ਇੱਕ ਨੰਬਰ ਹੀ ਰੱਖੀ ਆ ਵੱਡੇ ਪ੍ਰੈਸ਼ਨ ਵਾਲੇ ਨਹੀਂ ਰੱਖੇ ਵੇ ਆਣਾ ਨਾ ਨਾ ਉਹ ਨਹੀਂ ਰੱਖੇ ਅੱਛਾ ਤੇ ਗੂਗਲ ਪੇ ਰੱਖਿਆ ਵਾ ਆਪਾਂ ਗੂਗਲ ਪੇ ਹੈਗਾ ਆਪਣੇ ਕੋਲ ਉਹ ਨਹੀਂ ਨਹੀਂ ਵੀਰ ਉਹ ਨਹੀਂ ਰੱਖਿਆ ਤੇ ਰੱਖਿਆ ਕੀ ਆ ਫਿਰ ਓਏ ਓ ਵੀਰ ਜੀ ਤੇਲ ਵੜਾ ਖਾਂਦਾ ਵਾ ਵੇਸਨ ਬਹੁਤ ਲੱਗਦਾ ਉਹਨੂੰ ਉਹ ਭਰਾਵਾ ਪਤਾ ਵੀ ਹੈਗਾ ਹੀ ਉਹ Google Pay ਹੁੰਦਾ ਕੀ ਆ ਓਏ ਆ ਹੋ ਮੈਨੂੰ ਪਤਾ ਵਾ ਇੱਕ ਵਾਰੀ ਮੈਂ ਤੇ ਪਾਪਾ ਲੈ ਆਇਆ ਸਾਨੂੰ ਇਕੱਠਾ ਹੀ ਕਿਨੇ 150 ਦਾ ਦੇ ਤਾ ਹਫਤੇ ਜਮਕਾਇਆ ਹੀ ਅਹੀਂ ਉਹ ਹੁਣ ਲਿਹਾਇਦਾ ਨਹੀਂ ਖਰਾਬ ਹੋ ਜਾਂਦਾ ਉਹ ਪਾਪਾ ਤੇਰਾ ਤੇ ਬਾਵਾ ਤਗੜਾ ਵਪਾਰ ਹੀ ਲੱਗਣ ਡਿਆ ਮੈਨੂੰ ਕੋਈ ਜਿਹੜਾ ਇਕੱਠਾ ਤੁਸੀਂ 150 ਦਾ ਲੈ ਆਂਦਾ ਇੱਕ ਵਾਰੀ ਲਾਂਦਾ ਹੈ ਵੀਰ ਜੀ ਉਹ ਸੋਚ ਲੈ ਪਤਾ ਵੀ ਹੈਗਾ ਹੀ ਉਹ Google Pay ਹੁੰਦਾ ਕੀ ਆ ਉਹ ਪਤਾ ਮੈਨੂੰ ਐ ਗੋਲ ਜਾ ਲੰਮਾ ਜਾ ਝਾੜੀਦਾ ਨਾ ਗੋਲ ਜਾਂਦਾ ਓਏ ਬੂੰਦੀ ਆੜੀ ਝੜੀ ਜਾਂਦੇ ਓਏ ਬੂੰਦੀ ਪਕਾਉਣੇ ਜੋ ਬਾਹਰ ਨਿਕਲ ਕੇ ਵੀ ਸੋਝਲਾ ਦੁਨੀਆ ਹੋਰ ਵੀ ਹੈਗੀ ਟੋਪੀ ਟੋਪੀ ਹੁਣੀ ਸਿਰ ਤੇ ਓ ਭਰਾਵਾ ਮੈਂ ਗੂਗਲ ਪੇ ਦਾ ਪੁੱਛਿਆ ਤੈਨੂੰ ਕਿਸ ਬੰਦੇ ਦੇ ਬਾਰੇ ਨਹੀਂ ਪੁੱਛਿਆ ਤੂੰਰੇ ਮਹਾਂਦਰੇ ਲੌਂਡ ਹੈ ਪਿਆ ਓ ਕਿਹੜੀ ਸ਼ੈ ਆ ਜਿਹੜੀ ਤੁਹਾਨੂੰ ਦੱਸਣੀ ਨਹੀਂ ਆਉਂਦੀ ਤੇ ਮੈਨੂੰ ਬੁੱਝਣੀ ਨਹੀਂ ਆਉਂਦੀ ਬੱਲੇ ਓ ਤੇਰੇ ਚਾਦਰਾਂ ਹੈ ਓ ਮੈਨੂੰ ਤੇ ਦੱਸਣੀ ਆਉਂਦੀ ਤੈਨੂੰ ਨਹੀਂ ਬੁੱਝਣੀ ਆਉਂਦੀ ਏ ਕਿਹੜੀ ਬਲਾਵਾ ਵੀਰ ਜੀ ਮਿਹਰਬਾਨੀ ਕਰਕੇ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ ਹਾਂ ਹੁਣ ਆ ਨਾ ਠੀਕ ਗੱਲ ਤੇ ਜਦੋਂ ਕਿਸੇ ਗੱਲ ਦਾ ਨਾਂ ਪਤਾ ਲੱਗੇ ਤਾਂ ਕਿ ਇਹਨੂੰ ਪੁੱਛ ਲਓ